ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ। ਜਾ ਕੋ ਓਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ।
ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 711 ਤੇ 712 ਅੰਗ ਦੇ ਉੱਤੇ ਸੁਭਾਏਮਾਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ। ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਆਓ ਸਾਰੇ ਰਲ ਮਿਲ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਟੋਡੀ ਮਹੱਲਾ ਪੰਜਵਾਂ, ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਹਰ ਵਿਸਰਤ ਸਦਾ ਖੁਆਰੀ। ਹਰ ਭਾਵ ਪਰਮਾਤਮਾ, ਵਿਸਰਤ ਜਦੋਂ ਸਾਡੇ ਹਿਰਦੇ ਦੇ ਵਿੱਚੋਂ ਪਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ, ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਆ, ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਰ ਵਿਸਰਤ ਸਦਾ ਖੁਆਰੀ। ਕਹਿੰਦੇ ਉਹ ਬੰਦਾ ਫਿਰ ਖੁਆਰ ਹੁੰਦਾ ਹੈ, ਭਾਵ ਕਿ ਉਹਦੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਉਹਦੇ ਮਨ ਨੂੰ ਟਿਕਾ ਨਹੀਂ ਆਉਂਦਾ। ਉਹ ਫਿਰ ਕਦੇ ਇੱਧਰ ਦੌੜਦਾ, ਕਦੇ ਇੱਧਰ ਦੌੜਦਾ, ਕਦੇ ਆਹ ਮਾੜਾ ਕੰਮ, ਕਦੇ ਆਹ ਮਾੜਾ ਕੰਮ, ਚੰਗਿਆਂ ਵੱਲਾਂ ਕੰਮਾਂ ਵੱਲ ਉਹਦਾ ਧਿਆਨ ਹੀ ਨਹੀਂ ਜਾਂਦਾ। ਹਰ ਵਿਸਰਤ ਸਦਾ ਖੁਆਰੀ, ਕਹਿੰਦੇ ਉਹ ਹਮੇਸ਼ਾ ਹੀ ਖੁਆਰ ਰਹਿੰਦਾ, ਬਸ ਬੇਪੱਤ ਹੋਇਆ ਰਹਿੰਦਾ। ਤਾ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ। ਕਹਿੰਦੇ ਜਿਹਦੇ ਉੱਤੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋਵੇ, ਤੇਰਾ ਹੱਥ ਉਹਦੇ ਸਿਰ ਤੇ ਹੋਵੇ, ਓਟ ਹੋਵੇ, ਉਹਨੂੰ ਆਸਰਾ ਹੋਵੇ, ਕਹਿੰਦੇ ਉਹਨੂੰ ਕੋਈ ਧੋਖਾ ਫਿਰ ਵਿਆਪ ਨਹੀਂ ਸਕਦਾ। ਤਾ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ। ਹੁਣ ਜਿਹੜੇ ਬੰਦੇ ਨੂੰ ਗਿਆਨ ਆ ਗਿਆ ਉਹਨੂੰ ਕੋਈ ਕਿਵੇਂ ਲੁੱਟ ਲੂਗਾ? ਜਿਹਨੂੰ ਗਿਆਨ ਨਹੀਂ ਉਹਨੂੰ ਗੱਲਾਂ 'ਚ ਲਾ ਕੇ ਲੋਕੀ ਲੁੱਟ ਜਾਂਦੇ ਆ। ਆਪਣੇ ਘਰਾਂ ਦੇ ਵਿੱਚ ਆਉਂਦੇ ਆ, ਗਿੱਦੜ ਸਿੰਘੀ ਦੇ ਨਾਂ ਤੇ ਸਾਨੂੰ ਲੁੱਟੀ ਜਾਂਦੇ, ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈ। ਜਿੱਦੇ ਸਾਨੂੰ ਪਤਾ ਲੱਗ ਗਿਆ ਕਿ ਇਹ ਤੇ ਪਖੰਡ ਹੋ ਰਿਹਾ, ਉਸੇ ਦਿਨ ਤੋਂ ਫਿਰ ਅਸੀਂ ਗੁਰਬਾਣੀ ਦੇ ਨਾਲ ਜੁੜ ਜਾਂਗੇ। ਉਹਨਾਂ ਨੂੰ ਧੋਖਾ ਨਹੀਂ ਕੋਈ ਦੇ ਸਕਦਾ ਜਿਹੜੇ ਗੁਰੂ ਦੇ ਦੱਸੇ ਤੇ ਚੱਲਣ ਲੱਗ ਜਾਂਦੇ। ਤਾ ਕਉ ਧੋਖਾ ਕਹਾ ਵਿਆਪੈ, ਜਾ ਕਉ ਓਟ ਤੁਹਾਰੀ। ਜਿਹਦੇ ਤੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋਵੇ, ਜਿਹਦੇ ਤੇ ਤੇਰਾ ਹੱਥ ਹੋਵੇ, ਉਹਨੂੰ ਕੋਈ ਧੋਖਾ ਕਿਵੇਂ ਦੇ ਜੂਗਾ? ਰਹਾਉ। ਬਿਨ ਸਿਮਰਨ ਜੋ ਜੀਵਨ ਵਲਨਾ, ਸਰਪ ਜੈਸੇ ਅਰਜਾਰੀ। ਹੁਣ ਕਈ ਬੰਦੇ ਕਹਿੰਦੇ ਆ ਮੇਰੀ ਤੇ ਉਮਰ ਬਹੁਤ ਲੰਬੀ ਹੈ, ਵੱਡੀ ਉਮਰ ਦਾ ਮਾਣ ਕਰਦੇ ਆ ਕਈ। ਪਰ ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਬਿਨ ਸਿਮਰਨ, ਜੇ ਸਿਮਰਨ ਤੋਂ ਬਿਨਾਂ ਜ਼ਿੰਦਗੀ ਲੰਘ ਰਹੀ ਹੈ, ਕਹਿੰਦੇ ਉਹ ਤੇ ਇਸ ਤਰ੍ਹਾਂ ਜਿਵੇਂ ਸੱਪ ਹੈ, ਸੱਪ ਦੀ ਉਮਰ ਕਹਿੰਦੇ ਬਹੁਤ ਲੰਬੀ ਹੁੰਦੀ ਹੈ। ਬਿਨ ਸਿਮਰਨ ਜੋ ਜੀਵਨ ਵਲਨਾ, ਕਹਿੰਦੇ ਸਿਮਰਨ ਤੋਂ ਬਿਨਾਂ ਜਿਹੜੀ ਜ਼ਿੰਦਗੀ ਲੰਘ ਰਹੀ ਹੈ, ਸਰਪ ਜੈਸੇ ਅਰਜਾਰੀ, ਕਹਿੰਦੇ ਉੱਤੇ ਐ ਸਮਝ ਲਓ ਕਿ ਸੱਪ ਵਰਗੀ ਹੈ ਉਮਰ, ਉਹਦਾ ਕੀ ਫਾਇਦਾ? ਕਹਿੰਦੇ ਜੇ ਅਸੀਂ ਸਾਹਿਬਜ਼ਾਦਿਆਂ ਨੂੰ ਵੇਖਦੇ ਹਾਂ, ਉਮਰਾਂ ਤੇ ਛੋਟੀਆਂ ਨੇ ਪਰ ਕਾਰਜ ਉਹਨਾਂ ਦੇ ਬਹੁਤ ਵੱਡੇ ਐ। ਉਮਰਾਂ ਵੱਡੀਆਂ ਤੇ ਛੋਟੀਆਂ ਦਾ ਨਹੀਂ, ਕਾਰਜ ਦੇਖਣਾ ਪੈਣਾ ਕਿ ਇਹਦੇ ਕਾਰਜ ਕੀ ਨੇ, ਇਹਦੇ ਕੰਮ ਕਿਹੜੇ ਐ। ਸਾਹਿਬਜ਼ਾਦਿਆਂ ਦੇ ਕੰਮ ਬਹੁਤ ਸੋਹਣੇ, ਤਾਂ ਕਰਕੇ ਉਹਨਾਂ ਨੂੰ ਅਸੀਂ ਅੱਜ ਬਾਬਾ ਜੀ ਕਹਿ ਕੇ ਬੁਲਾਉਂਦੇ ਆ। ਤੇ ਜਿਹੜੇ ਵੱਡੀਆਂ ਉਮਰਾਂ ਦੇ ਨੇ, ਕਹਿੰਦੇ ਉਹ ਆਪਣੇ ਆਪ ਨੂੰ ਮਾਣ ਕਰਦੇ ਆ ਕਿ ਮੇਰੀ ਬਹੁਤ ਵੱਡੀ ਉਮਰ ਹੈ। ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਕਦੇ ਜਪਿਆ, ਕਹਿੰਦੇ ਉਹ ਤੇ ਇਸ ਤਰ੍ਹਾਂ ਸਮਝ ਲਓ ਕਿ ਸੱਪ ਦੀ ਨਿਆਈ ਹੈ ਬਸ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚੱਲੇਗੋ ਹਾਰੇ। ਹੁਣ ਨਵ ਖੰਡ, ਜਿੰਨੀ ਵੀ ਧਰਤੀ ਹੈ ਸੰਸਾਰ ਤੇ, ਇਹਦੇ ਟੁਕੜੇ ਬਣਾਏ ਨੇ ਨੌ ਖੰਡਾਂ ਦੇ ਵਿੱਚ ਇਹਨੂੰ ਵੰਡਿਆ। ਭਾਵ ਕਿ ਜਿਵੇਂ ਅਸੀਂ ਇੱਕ ਘਰ ਹੁੰਦਾ, ਘਰ ਦੇ ਵਿੱਚ ਵੰਡ ਕੇ ਟੋਟੇ ਕਰ ਦਿੰਦੇ, ਜਿਵੇਂ ਪਾਕਿਸਤਾਨ ਹੋ ਗਿਆ, ਸਾਡਾ ਭਾਰਤ ਹੋ ਗਿਆ, ਅਸੀਂ ਇਹਨੂੰ ਕਹਿੰਦੇ ਦੋ। ਪਰ ਇੱਥੇ ਸਾਰੀ ਧਰਤੀ, ਜਿੰਨੀ ਵੀ ਧਰਤੀ ਹੈ, ਸਾਰੀ ਦੇ 9 ਹਿੱਸੇ ਬਣਾਏ ਨੇ। ਉਹਨਾਂ ਦਾ ਨਾਂ ਲਿਖਿਆ ਗੁਰੂ ਸਾਹਿਬ ਨੇ ਨਵ ਖੰਡਨ, ਕਿ 9 ਖੰਡ ਨੇ। ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਆ ਨਾ, ਉਹਦੇ ਵਿੱਚ ਵੀ ਸ਼ਬਦ ਪੜ੍ਹਿਆ ਜਾਂਦਾ ਹੈ ਕਿ ਬੰਦਾ ਕਹਿੰਦਾ ਮੇਰੀ ਉਮਰ ਵੱਡੀ ਹੋ ਜੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨ ਆਵੇ ਤਾਂ ਬਾਤ ਨਾ ਪੁੱਛੈ ਕੀ। ਬੰਦਾ ਕਹਿੰਦਾ ਮੇਰੀ ਉਮਰ ਵੱਡੀ ਹੋ ਗਈ, ਮੈਨੂੰ ਨੌਵੇਂ ਖੰਡਾਂ ਦੇ ਵਿੱਚ ਲੋਕ ਜਾਣਦੇ ਆ। ਕਹਿੰਦੇ ਜੇ ਜਾਣਦੇ ਵੀ ਹੋਣਗੇ, ਪਰ ਕਹਿੰਦੇ ਜੇ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ ਪਾਇਆ, ਕਹਿੰਦੇ ਉਹ ਤੇ ਫਿਰ ਅੰਤ ਚੱਲੇਗੋ ਹਾਰੀ। ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਹੈ ਪੰਜਵੇਂ ਪਾਤਸ਼ਾਹ ਕਿ ਨਵ ਖੰਡਨ ਕੋ ਰਾਜ ਕਮਾਵੈ, ਨਵਾਂ ਖੰਡਾਂ ਦੇ ਵਿੱਚ ਬੰਦੇ ਦਾ ਰਾਜ ਹੋਵੇ, ਲੋਕਾਂ ਨੂੰ ਲੁੱਟ-ਲੁੱਟ ਕੇ ਪੈਸਾ ਇਕੱਠਾ ਕਰ ਲਿਆ ਹੋਵੇ, ਕਹਿੰਦੇ ਫਿਰ ਬਣਨਾ ਕੀ ਹੈ? ਅੰਤ ਚੱਲੇਗੋ ਹਾਰੇ। ਕਹਿੰਦੇ ਅੰਤ ਨੂੰ ਤੇ ਫਿਰ ਬਾਜੀ ਹਾਰ ਕੇ ਜਾਣਾ ਪੈਣਾ। ਕਿਸੇ ਦੇ ਨਾਲ ਧੋਖਾ ਕਰ ਲੈਣਾ, ਕਿਸੇ ਨੂੰ ਲੁੱਟ ਲੈਣਾ, ਕਿਸੇ ਨੂੰ ਮਾਰ ਦੇਣਾ, ਕਹਿੰਦੇ ਇਹਦੇ ਨਾਲ ਤੇਰੇ ਸੋਭਾ ਥੋੜਾ ਹੋਣੀ ਹੈ। ਕਹਿੰਦੇ ਤੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰ, ਉਹਦੇ ਵਿੱਚੋਂ ਕਹਿੰਦੇ ਤੈਨੂੰ ਫਿਰ ਆਨੰਦ ਵੀ ਆਉਣਾ ਹੈ ਤੇ ਗੁਰੂ ਦੇ ਦਰ ਤੇ ਪ੍ਰਵਾਨ ਵੀ ਹੋਵੇਂਗਾ। ਜੇ ਲੋਕਾਂ ਨੂੰ ਲੁੱਟਦਾ ਲਿਆ, ਅੰਤ ਚੱਲੇਗੋ ਹਾਰੇ, ਕਹਿੰਦੇ ਹਾਰ ਕੇ ਜਾਣਾ ਪੈਣਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੇ। ਕਹਿੰਦੇ ਇਹ ਗੁਣਾਂ ਦਾ ਖਜ਼ਾਨਾ ਇਹ ਉਹਨਾਂ ਬੰਦਿਆਂ ਨੂੰ ਮਿਲਦਾ ਹੈ, ਉਹੀ ਬੰਦੇ ਗੁਣ ਗਾ ਸਕਦੇ ਆ ਪ੍ਰਮਾਤਮਾ ਦੇ। ਕਿਹੜੇ? ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਦੀ ਕਿਰਪਾ ਹੋ ਜੇ। ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ, ਗੁਣ ਤਿਨ ਹੀ ਗਾਏ, ਆ ਪ੍ਰਮਾਤਮਾ ਦੇ ਗੁਣ ਗਾਉਣੇ। ਜਾ ਕੋ ਕਿਰਪਾ ਧਾਰੇ, ਜਿਹੜਿਆਂ ਤੇ ਕਿਰਪਾ ਹੋ ਜਾਂਦੀ। ਹੁਣ ਇਹ ਨਹੀਂ ਹੈ ਕਿ ਆਪਾਂ ਬੋਲ ਰਹੇ ਹਾਂ, ਕੱਲਾ ਬੋਲਣ ਨਾਲ ਨਹੀਂ ਕਿਰਪਾ ਹੈ ਕਿ ਅਸੀਂ ਗੁਣ ਗਾ ਰਹੇ ਹਾਂ ਉਹਨਾਂ ਦੇ, ਨਹੀਂ, ਇਹਨੂੰ ਕੱਲਾ ਗੁਣ ਗਾਉਣੇ ਨਹੀਂ ਕਹਿੰਦੇ। ਗੁਣ ਗਾਉਣੇ ਕਿ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਣਾ। ਅੱਜ ਤੇ ਇੱਥੇ ਮਾਈਕ ਤੇ ਬੋਲ ਲਿਆ ਤੇ ਦਿਨ 'ਚ ਜਾ ਕੇ ਲੋਕਾਂ ਦੇ ਨਾਲ ਠੱਗੀਆਂ ਕਰਨੀਆਂ, ਕਹਿੰਦੇ ਇਹਨੂੰ ਇਹ ਨਾ ਸਮਝ ਲਿਓ ਕਿ ਬਹੁਤ ਕਿਰਪਾ ਹੋ ਗਈ। ਨਹੀਂ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ ਉਹ ਬੱਚੇ ਨੂੰ, ਬਜ਼ੁਰਗ ਨੂੰ, ਸਾਰਿਆਂ ਨੂੰ ਇੱਕੋ ਜਿਹਾ ਜਾਣਦੇ ਐ। ਕਿਸੇ ਦੇ ਨਾਲ ਵੈਰ ਨਹੀਂ, ਕਿਸੇ ਦੇ ਨਾਲ ਵਿਰੋਧ ਨਹੀਂ, ਕਿਸੇ ਦੇ ਨਾਲ ਈਰਖਾ ਨਹੀਂ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਣ ਨਿਧਾਨ, ਗੁਣ ਤਿਨ ਹੀ ਗਾਏ ਜਾ ਕੋ ਕਿਰਪਾ ਧਾਰੀ। ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਉਹ ਫਿਰ ਉਸ ਪਰਮਾਤਮਾ ਦੇ ਗੁਣ ਗਾਉਂਦੇ ਨੇ। ਤੇ ਉਹਨਾਂ ਦੇ ਬਾਬਤ ਫਿਰ ਲਿਖਦੇ ਆ, ਜਿਹੜੇ ਗੁਣ ਗਾਉਂਦੇ ਆ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਕਹਿੰਦੇ ਵੱਡੀ ਉਮਰ ਕਰਕੇ ਨਹੀਂ, ਕਹਿੰਦੇ ਉਹਨੂੰ ਤੇ ਫਿਰ ਕਿਹਾ ਸਰਪ ਜੈਸੇ ਅਰ ਜਾਰੀ। ਕਹਿੰਦੇ ਜਿਹੜਾ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਂਦਾ ਹੈ, ਉਹਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ? ਸੋ ਸੁਖੀਆ ਧੰਨ ਉਸ ਜਨਮਾ। ਕਹਿੰਦੇ ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਂਦੀ ਹੈ ਤੇ ਉਹਦਾ ਜਿਹੜਾ ਜਨਮ ਹੈ ਉਹ ਵੀ ਧੰਨ ਧੰਨ ਤੇ ਯੋਗ ਹੈ, ਧੰਨਤਾ ਦੇ ਯੋਗ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੈ, ਨਾਨਕ ਤਿਸ ਬਲਿਹਾਰੇ। ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਨਾ ਜਿਹੜੇ ਤੇਰੇ ਨਾਮ ਦੇ ਵਿੱਚ ਅਭੇਦ ਹੋ ਗਏ, ਜਿਹੜਿਆਂ ਦੀ ਜ਼ਿੰਦਗੀ ਸੁੱਖ ਬਣ ਗਏ ਤੇ ਜਿਨ੍ਹਾਂ ਦਾ ਜਨਮ ਜਿਹੜਾ ਹੈ ਉਹ ਧੰਨਤਾ ਦੇ ਯੋਗ ਹੋ ਗਿਆ। ਕਹਿੰਦੇ ਅਸੀਂ ਉਹ ਗੁਰਸਿੱਖਾਂ ਤੋਂ ਬਲਿਹਾਰ ਜਾਂਦੇ ਹਾਂ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੇ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।